ਹਾਂਜੀ ਦੋਸਤੋ, ਸਵਾਗਤ ਹੈ ਜੀ। ਅੱਜ ਆਪਾਂ ਜੀਕੇ ਦਾ ਪਾਰਟ 2 ਕਰਾਂਗੇ। Punjab gk ਹੈ ਜੀ ਇਹ, ਤੁਹਾਡੇ ਐਗਜ਼ਾਮ ਲਈ ਬਹੁਤ ਮਹੱਤਵਪੂਰਨ ਕੁਐਸਚਨ ਨੇ ਸਾਰੇ ਜੀ। ਹਾਂਜੀ, ਸਟਾਰਟ ਕਰਦੇ ਹਾਂ। ਪੈਪਸੂ ਰਾਜ ਦਾ ਗਠਨ ਕਦੋਂ ਹੋਇਆ? ਹਾਂਜੀ, ਪੈਪਸੂ ਰਾਜ ਦਾ ਗਠਨ, ਕਰੈਕਟ ਆਨਸਰ ਬੀ ਆਪਸ਼ਨ, 1948 ਈਸਵੀ ਦੇ ਵਿੱਚ ਹੋਇਆ। ਪੈਪਸੂ ਦੀ ਫੁੱਲ ਫਾਰਮ ਕੀ ਹੈ? Patiala and East Punjab States Union, Patiala and East Punjab States Union. ਹਾਂਜੀ, ਪੈਪਸੂ ਦੀ ਫੁੱਲ ਫਾਰਮ ਪਤਾ ਲੱਗਿਆ ਸਾਨੂੰ। ਕਦੋਂ ਹੋਇਆ ਸੀ ਇਹਦਾ? 15 ਜੁਲਾਈ 1948 ਨੂੰ ਪੈਪਸੂ ਬਣਿਆ ਸੀ। ਪੈਪਸੂ ਸਟੇਟ ਦੀ ਰਾਜਧਾਨੀ ਕੀ ਸੀ? ਪਟਿਆਲਾ। ਪੈਪਸੂ ਦੇ ਵਿੱਚ ਕਿੰਨੀਆਂ ਰਿਆਸਤਾਂ ਆਉਂਦੀਆਂ ਸਨ? 8 ਰਿਆਸਤਾਂ ਜੀ। ਕਿਹੜੀ ਕਿਹੜੀਆਂ ਸਨ ਉਹ? ਪਟਿਆਲਾ ਰਿਆਸਤ, ਜੀਂਦ, ਨਾਭਾ, ਮਲੇਰਕੋਟਲਾ, ਕਪੂਰਥਲਾ, ਫਰੀਦਕੋਟ, ਨਾਲਾਗੜ੍ਹ ਅਤੇ ਕਲਸੀਆਂ। ਹਾਂਜੀ, ਇਹ ਸਾਰੇ ਇੰਪੋਰਟੈਂਟ ਨੇ ਜੀ, ਤੁਸੀਂ ਯਾਦ ਰੱਖਣਾ। ਨੈਕਸਟ, ਸਰਸਵਤੀ ਸਨਮਾਨ ਪ੍ਰਾਪਤ ਕਰਨ ਵਾਲੀ ਪਹਿਲੀ ਪੰਜਾਬੀ ਰਚਨਾ ਕਿਹੜੀ ਸੀ? ਹਾਂਜੀ, ਮਹੱਤਵਪੂਰਨ ਕੁਐਸਚਨ ਹੈ ਵੀ। ਸਰਸਵਤੀ ਸਨਮਾਨ ਪ੍ਰਾਪਤ ਕਰਨ ਵਾਲੀ ਪਹਿਲੀ ਪੰਜਾਬੀ ਰਚਨਾ, ਬੀ ਆਪਸ਼ਨ, ਰੁੱਖ ਤੇ ਰਿਸ਼ੀ। ਰੁੱਖ ਤੇ ਰਿਸ਼ੀ ਦੇ ਲੇਖਕ ਕੌਣ ਹਨ? ਡਾਕਟਰ ਹਰਭਜਨ ਸਿੰਘ। ਯਾਦ ਰੱਖਿਓ ਜੀ, ਸਾਲ 1994 ਵਿੱਚ ਇਹ ਸਨਮਾਨ ਮਿਲਿਆ ਸੀ ਰੁੱਖ ਤੇ ਰਿਸ਼ੀ ਰਚਨਾ ਨੂੰ, ਡਾਕਟਰ ਹਰਭਜਨ ਸਿੰਘ ਜੀ ਨੂੰ। ਮਹੱਤਤਾ ਕੀ ਹੈ? ਜਿਹੜਾ ਸਰਸਵਤੀ ਸਨਮਾਨ ਹੈ, ਇਹ ਕੇ ਕੇ ਬਿਰਲਾ ਫਾਊਂਡੇਸ਼ਨ ਦੁਆਰਾ ਦਿੱਤਾ ਜਾਣ ਵਾਲਾ ਵਕਾਰੀ ਸਾਹਿਤ ਪੁਰਸਕਾਰ ਹੈ। ਹਾਂਜੀ, ਸਰਸਵਤੀ ਸਨਮਾਨ ਕਿਸ ਚੀਜ਼ 'ਚ ਮਿਲਦਾ ਹੈ? ਸਾਹਿਤ ਦੇ ਵਿੱਚ। ਪਹਿਲੀ ਪੰਜਾਬੀ ਰਚਨਾ ਰੁੱਖ ਤੇ ਰਿਸ਼ੀ। ਨੈਕਸਟ ਕੁਐਸਚਨ, ਨਿਰੰਕਾਰੀ ਲਹਿਰ ਦੇ ਮੋਢੀ ਕੌਣ ਸਨ? ਹਾਂਜੀ, ਨਿਰੰਕਾਰੀ ਲਹਿਰ ਦੇ ਮੋਢੀ ਕੌਣ ਸਨ? Correct answer A option, Baba Dayal Das. ਕਿਹੜੇ ਪਿੰਡ 'ਚ ਹੋਈ ਤੀ, ਕਿੱਥੇ ਹੋਏ ਸੀ ਇਹ ਨਿਰੰਕਾਰੀ ਲਹਿਰ ਸਟਾਰਟ? ਰਾਵਲਪਿੰਡੀ, ਹੁਣ ਪਾਕਿਸਤਾਨ 'ਚ ਇਹ। ਉਦੇਸ਼ ਕੀ ਸੀ ਇਸ ਦਾ? ਸਿੱਖ ਧਰਮ ਵਿੱਚੋਂ ਕੁਰੀਤੀਆਂ ਦੂਰ ਕਰਨਾ ਅਤੇ ਮੂਰਤੀ ਪੂਜਾ ਦਾ ਵਿਰੋਧ। ਨਾਅਰਾ ਕੀ ਸੀ ਇਸ ਦਾ? ਧੰਨ ਨਿਰੰਕਾਰ। ਨੈਕਸਟ, ਬਿਆਸ ਦਰਿਆ ਦਾ ਯੂਨਾਨੀ ਨਾਮ ਕੀ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਹਾਂਜੀ, ਬਿਆਸ ਦਰਿਆ ਦਾ ਕੀ ਹੈ ਯੂਨਾਨੀ ਨਾਮ? ਹਾਂਜੀ, ਇਹ ਆਪਸ਼ਨ ਕਰੈਕਟ ਆਨਸਰ, ਹਾਈਫੋਸਿਸ। ਹਾਈਫੋਸਿਸ ਨਾਮ ਹੈ ਜੀ, ਯਾਦ ਰੱਖਿਓ ਯੂਨਾਨੀ ਨਾਮ। ਵੈਦਿਕ ਨਾਮ ਕੀ ਹੈ ਬਿਆਸ ਦਾ? ਵਿਪਾਸਾ। ਸਿਕੰਦਰ ਦੀ ਫੌਜ ਨੇ ਇੱਥੋਂ ਅੱਗੇ ਵਧਣ ਤੋਂ ਇਨਕਾਰ ਕਰ ਦਿੱਤਾ ਸੀ। ਜਿਹੜਾ ਬਿਆਸ ਦਰਿਆ ਸੀ, ਜਦੋਂ ਸਿਕੰਦਰ ਨੇ ਹਮਲਾ ਕੀਤਾ ਸੀ ਇੰਡੀਆ ਦੇ ਉੱਪਰ, ਆਪਾਂ ਨੂੰ ਪਤਾ ਜੇਹਲਮ ਦਰਿਆ ਦੇ ਉੱਪਰ ਲੜਾਈ ਹੁੰਦੀ ਹੈ ਜੀ ਪੋਰਸ ਦੀ, ਠੀਕ ਹੈ ਜੀ। ਅਤੇ ਉਸ ਤੋਂ ਅੱਗੇ ਸੈਨਾ ਵੱਧਦੀ ਅੱਗੇ, ਤਾਂ ਜਦੋਂ ਉਹ ਅੱਗੇ ਵੱਧਦੇ ਨੇ ਤਾਂ ਬਿਆਸ ਦਰਿਆ 'ਤੇ ਆ ਕੇ ਸਿਕੰਦਰ ਦੀ ਸੈਨਾ ਜਵਾਬ ਦੇ ਦਿੰਦੀ ਵੀ ਅਸੀਂ ਅੱਗੇ ਨਹੀਂ ਜਾ ਸਕਦੇ, ਅੱਗੇ ਥੱਕ ਜਾਂਦੇ ਨੇ ਉਹ, ਅੱਗੇ ਆਪਣੇ ਨੰਦਾ ਡਾਇਨੈਸਟੀ ਹੁੰਦੀ ਹੈਗੀ, ਉਹ ਤੋਂ ਵੀ ਡਰ ਜਾਂਦੇ, ਉਹਨਾਂ ਦੀ ਸੈਨਾ ਤਕੜੀ ਹੈ, ਤਾਂ ਉਹ ਵਾਪਸ ਤੋਂ ਮੁੜ ਜਾਂਦੇ ਨੇ। ਨੈਕਸਟ, ਸੁੱਬਰ ਫੁਲਕਾਰੀ ਦੀ ਕਿਸਮ ਕਦੋਂ ਵਰਤੀ ਜਾਂਦੀ ਹੈ? ਹਾਂਜੀ, ਸੁੱਬਰ ਫੁਲਕਾਰੀ ਦੀ ਇੱਕ ਕਿਸਮ ਹੈਗੀ। ਸੁੱਬਰ ਕਿਸ ਦੀ ਕਿਸਮ ਹੈ? ਫੁਲਕਾਰੀ ਦੀ। ਇਹ ਕਦੋਂ ਵਰਤੀ ਜਾਂਦੀ ਹੈ? ਜੀ, ਇਹ ਵਰਤੀ ਜਾਂਦੀ ਹੈ ਵਿਆਹ ਸਮੇਂ, ਜਦੋਂ ਫੇਰੇ ਹੁੰਦੇ ਨੇ, ਲਾਵਾਂ ਹੁੰਦੀਆਂ ਨੇ, ਉਸ ਸਮੇਂ ਇਹ ਵਰਤੀ ਜਾਂਦੀ ਹੈ ਸੁੱਬਰ। ਇਹ ਲਾਲ ਰੰਗ ਦੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਸੁੱਬਰ। ਇਹ ਲਾੜੀ ਫੇਰਿਆਂ ਸਮੇਂ ਇਹ ਸਿਰ 'ਤੇ ਲੈਂਦੀ ਹੈ। ਇਹਦੇ ਚਾਰੇ ਕੋਨਿਆਂ 'ਤੇ ਕਢਾਈ ਹੁੰਦੀ ਹੈ, ਇਹਦੇ ਫੁੱਲ ਕਢਾਈ ਕੀਤੀ ਹੁੰਦੀ ਹੈ ਜੀ। ਨੈਕਸਟ, ਹਰਿਮੰਦਰ ਸਾਹਿਬ 'ਤੇ ਸੋਨਾ ਕਿਸ ਨੇ ਚੜ੍ਹਾਇਆ ਸੀ? ਹਾਂਜੀ, ਹਰਿਮੰਦਰ ਸਾਹਿਬ 'ਤੇ ਸੋਨਾ, ਇਹ ਆਪਸ਼ਨ ਮਹਾਰਾਜਾ ਰਣਜੀਤ ਸਿੰਘ ਨੇ। ਕਦੋਂ ਕਰਾਈ ਸੇਵਾ ਇਹ? 1830 ਈਸਵੀ ਦੇ ਵਿੱਚ ਕਰਾਈ ਸੇਵਾ ਇਹ। ਖਰਚਾ ਕਿਹਨੇ ਕੀਤਾ ਸੀ? ਲਾਹੌਰ ਦਰਬਾਰ ਨੇ ਸਾਰਾ ਖਰਚਾ ਚੁੱਕਿਆ, ਮੀਨਿੰਗ ਮਹਾਰਾਜਾ ਰਣਜੀਤ ਸਿੰਘ ਜੀ ਨੇ। ਇਸੇ ਕਾਰਨ ਅੰਗਰੇਜ਼ਾਂ ਨੇ ਇਸ ਨੂੰ ਗੋਲਡਨ ਟੈਂਪਲ ਕਿਹਾ। ਸੋਨਾ ਦੀ ਹੋਣ ਕਰਕੇ ਸਾਰੇ ਹਰਿਮੰਦਰ ਸਾਹਿਬ ਉੱਪਰ ਇਹਨੂੰ ਅੰਗਰੇਜ਼ਾਂ ਨੇ ਗੋਲਡਨ ਟੈਂਪਲ ਕਿਹਾ। ਹੀਰ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ ਸੀ? ਹਾਂਜੀ, ਸਭ ਤੋਂ ਪਹਿਲਾਂ ਹੀਰ ਦਾ ਕਿੱਸਾ ਕਿਸ ਨੇ ਲਿਖਿਆ? ਦਮੋਦਰ ਨੇ। ਸਭ ਤੋਂ ਮਸ਼ਹੂਰ ਕਿਸ ਦੀ ਹੀਰ ਹੈ? ਵਾਰਿਸ ਸ਼ਾਹ ਦੀ ਹੀਰ। ਪਰ ਤੁਸੀਂ ਯਾਦ ਰੱਖਣਾ, ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਦਮੋਦਰ ਨੇ। ਸਮਾਂ ਕੀ ਸੀਗਾ ਦਮੋਦਰ ਦਾ? ਉਹ ਅਕਬਰ ਦੇ ਰਾਜਕਾਲ ਦਾ ਸਮਾਂ ਸੀ। ਉਹ ਅਕਬਰ ਦਾ ਰਾਜ ਚੱਲਦਾ ਸੀ ਜਦੋਂ ਦਮੋਦਰ ਹੁੰਦਾ ਸੀ, ਉਹਨਾਂ ਲਿਖੀ ਹੀਰ। ਭਾਸ਼ਾ ਕਿਹੜੀ ਸੀ? ਲਹਿੰਦੀ ਪੰਜਾਬੀ। ਦਾਅਵਾ, ਦਮੋਦਰ ਨੇ ਕਿਹਾ ਸੀ ਕਿ ਉਸਨੇ ਇਹ ਕਹਾਣੀ ਆਪਣੀਆਂ ਅੱਖਾਂ ਨਾਲ ਵੇਖੀ ਹੈ। ਨੈਕਸਟ, ਗਦਰ ਪਾਰਟੀ ਦਾ ਮੁੱਖ ਦਫ਼ਤਰ ਕਿੱਥੇ ਸੀ? ਗਦਰ ਪਾਰਟੀ ਦਾ ਮੁੱਖ ਦਫ਼ਤਰ ਕਿੱਥੇ ਸੀ? ਹਾਂਜੀ, ਇਹਦਾ correct answer B option, San Francisco. San Francisco ਕਿੱਥੇ ਹੈ? USA 'ਚ। ਹਾਂਜੀ, ਸਾਨ ਫਰਾਂਸਿਸਕੋ ਆਨਸਰ ਇਹਦਾ। ਕਦੋਂ ਹੋਈ ਸਥਾਪਨਾ ਗਦਰ ਪਾਰਟੀ ਦੀ? 1913 ਦੇ ਵਿੱਚ ਹੁੰਦੀ ਹੈ। ਪ੍ਰਧਾਨ ਕੌਣ ਸਨ? ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ। ਠੀਕ ਹੈ ਜੀ। ਇਹਨਾਂ ਨੇ ਅਖਬਾਰ ਕਿਹੜਾ ਲਾਂਚ ਕੀਤਾ ਸੀਗਾ? ਗਦਰ ਅਖਬਾਰ, ਜੋ ਕਈ ਭਾਸ਼ਾਵਾਂ ਵਿੱਚ ਛਪਦਾ ਸੀ।
ਪੰਜਾਬ ਵਿੱਚ ਚਿੱਟੀ ਵੇਈ ਨਦੀ ਕਿਸ ਦਰਿਆ ਵਿੱਚ ਡਿੱਗਦੀ ਹੈ? ਹਾਂ, ਚਿੱਟੀ ਵੇਈ ਹੈ ਜਿਹੜੀ, ਕਾਲੀ ਵੇਈ ਜਾਣਦੇ ਆਪਾਂ, ਐਵੇਂ ਚਿੱਟੀ ਚਿੱਟੀ ਵੇਈ ਨਦੀ ਕਿਸ ਦਰਿਆ ਵਿੱਚ ਡਿੱਗਦੀ ਹੈ? ਸਤਲੁਜ, ਬੀ ਆਨਸਰ। ਕਿੱਥੇ ਇਹ ਸੰਗਮ ਹੁੰਦਾ ਵੀ ਚਿੱਟੀ ਵੇਈ ਦਾ ਸਤਲੁਜ ਦਾ? ਗਿੱਦੜ ਪਿੰਡੀ ਨੇੜੇ ਸਤਲੁਜ ਮਿਲਦੀ ਹੈ। ਦੁਆਬਾ, ਇਹ ਦੁਆਬਾ ਖੇਤਰ ਦੀ ਮੁੱਖ ਬਰਸਾਤੀ ਨਦੀ ਹੈ। ਠੀਕ ਹੈ ਜੀ। ਦੂਜੀ ਵੇਈ ਕਾਲੀ ਵੇਈ ਬਿਆਸ ਵਿੱਚ ਡਿੱਗਦੀ ਹੈ। ਜਿਹੜੀ ਕਾਲੀ ਵੇਈ ਹੈ, ਉਹ ਬਿਆਸ ਦਰਿਆ 'ਚ ਡਿੱਗਦੀ ਹੈ, ਚਿੱਟੀ ਵੇਈ ਸਤਲੁਜ ਦਰਿਆ 'ਚ ਡਿੱਗਦੀ ਹੈ, ਯਾਦ ਰੱਖਣਾ। ਜ਼ਫਰਨਾਮਾ ਕਿਸ ਗੁਰੂ ਸਾਹਿਬ ਨੇ ਲਿਖਿਆ ਸੀ? ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ। ਕਿਹੜੇ ਸਥਾਨ ਤੋਂ? ਦੀਨਾ ਕਾਂਗੜ ਦੇ ਸਥਾਨ ਤੋਂ। ਕਿਹੜੀ ਭਾਸ਼ਾ ਲਿਖਿਆ ਸੀ ਇਹ? ਫਾਰਸੀ ਭਾਸ਼ਾ ਲਿਖਿਆ ਸੀਗਾ। ਜ਼ਫਰਨਾਮੇ ਦਾ ਮਤਲਬ ਕੀ ਹੋਇਆ? ਜਿੱਤ ਦੀ ਚਿੱਠੀ। ਕਿਸ ਨੂੰ ਲਿਖਿਆ ਸੀਗਾ ਗੁਰੂ ਗੋਬਿੰਦ ਸਿੰਘ ਨੇ? ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਹੈ? ਹਾਂਜੀ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਹੈ? ਬੀ ਆਪਸ਼ਨ, ਮੋਹਾਲੀ। ਇਹਨੂੰ ਆਪਾਂ SAS Sahibzada Ajit Singh Nagar ਬੋਲਦੇ ਹਾਂ, ਮੋਹਾਲੀ। ਕਦੋਂ ਸਥਾਪਨਾ ਹੋਈ ਸੀ? 1969 ਈਸਵੀ ਵਿੱਚ। ਇੰਪੋਰਟੈਂਟ ਪੁਆਇੰਟ ਹੈ। ਨੈਕਸਟ ਜੀ, ਕਾਂਜਲੀ ਵੈਟਲੈਂਡ ਕਿਸ ਜ਼ਿਲ੍ਹੇ ਵਿੱਚ ਹੈ? ਹਾਂਜੀ, ਕਾਂਜਲੀ ਵੈਟਲੈਂਡ ਕਿਸ ਜ਼ਿਲ੍ਹੇ ਵਿੱਚ ਹੈ? ਹਾਂਜੀ, ਇੰਪੋਰਟੈਂਟ ਕੁਐਸਚਨ ਹੈ ਵੀ। ਹਾਂਜੀ, ਇਹ ਹੈਗਾ ਕਰੈਕਟ ਆਨਸਰ ਬੀ ਆਪਸ਼ਨ, ਕਪੂਰਥਲਾ। ਕਿਸ ਨਦੀ ਉੱਪਰ ਹੈ? ਕਾਲੀ ਬਈ ਨਦੀ ਹੈ ਜਿਹੜੀ, ਉਸ 'ਤੇ ਸਥਿਤ ਹੈ ਜੀ ਕਾਂਜਲੀ ਵੈਟਲੈਂਡ। ਇਹ ਮਨੁੱਖ ਦੁਆਰਾ ਬਣਾਇਆ ਗਿਆ ਜੀ ਇਹ। ਦਰਜਾ, ਇਹ ਇੱਕ ਰਾਮਸਰ ਸਾਈਟ ਹੈ। ਰਾਮਸਰ ਸਾਈਟ ਹੈ, ਰਾਮਸਰ ਕਨਵੈਨਸ਼ਨ ਹੁੰਦੀ ਹੈ ਕਿ ਉਹਦੇ ਅਕੋਰਡਿੰਗ ਰਾਮਸਰ ਸਾਈਟ ਆ, ਜਿੱਥੇ ਕੋਈ ਵੀ ਮਨੁੱਖ ਦਖਲ ਅੰਦਾਜ਼ੀ ਨਹੀਂ ਕਰ ਸਕਦਾ। ਜਿਹੜਾ ਇੱਥੇ ਇਨਵਾਇਰਮੈਂਟ ਜਿਹੋ ਜਿਹਾ ਹੈਗਾ ਗਾ, ਜਿਵੇਂ ਜੀਵ ਜੰਤੂ ਨੇ, ਪੇੜ ਪੌਦੇ ਨੇ, ਤਾਂ ਉਸ ਤਰ੍ਹਾਂ ਹੀ ਰਹਿਣਗੇ, ਕੋਈ ਕੱਟ ਵੱਢ ਨਹੀਂ ਹੋ ਸਕਦੀ। ਹਾਂਜੀ, ਪੀਲੀ ਪੱਗ ਵਾਲਾ ਮੋਹਨ ਸਿੰਘ ਕਿਸ ਨੂੰ ਕਿਹਾ ਗਿਆ ਹੈ? ਹਾਂਜੀ, ਕਿਸ ਨੂੰ ਕਿਹਾ ਹੈਗਾ ਪੀਲੀ ਪੱਗ ਵਾਲਾ ਮੋਹਨ ਸਿੰਘ? ਹਾਂਜੀ, correct answer B option, Professor Mohan Singh ਨੂੰ, ਕਿਉਂਕਿ ਉਹ ਹਮੇਸ਼ਾ ਪੀਲੀ ਪੱਗ ਬੰਨ੍ਹਦੇ ਸਨ। ਰਚਨਾ ਕੀ ਹੈ ਪ੍ਰੋਫੈਸਰ ਮੋਹਨ ਸਿੰਘ ਦੀ? ਸਾਵੇ ਪੱਤਰ ਉਹਨਾਂ ਦੀ ਮਸ਼ਹੂਰ ਕਿਤਾਬ ਹੈ। ਮੇਲਾ ਲੁਧਿਆਣਾ ਵਿੱਚ ਉਹਨਾਂ ਦੀ ਯਾਦ ਵਿੱਚ ਮੇਲਾ ਲੱਗਦਾ ਹੈ। ਹਾਂਜੀ, ਲੁਧਿਆਣੇ 'ਚ ਮੇਲਾ ਲੱਗਦਾ ਮੋਹਨ ਸਿੰਘ, ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ। ਹਾਂਜੀ, ਨੈਕਸਟ ਕੁਐਸਚਨ, ਪੰਜਾਬ ਦਾ ਕਿਹੜਾ ਜ਼ਿਲ੍ਹਾ ਸਭ ਤੋਂ ਵੱਧ ਜ਼ਿਲ੍ਹਿਆਂ ਨਾਲ ਹੱਦ ਸਾਂਝੀ ਕਰਦਾ ਹੈ? ਹਾਂਜੀ, ਸਭ ਤੋਂ ਵੱਧ ਕਿਹੜਾ ਜ਼ਿਲ੍ਹਾ ਸਾਂਝੀ ਕਰਦਾ ਹੈ ਹੱਦ ਜੀ? ਉਹ ਕਰੈਕਟ ਆਨਸਰ ਹੈ ਬੀ ਆਪਸ਼ਨ, ਲੁਧਿਆਣਾ। ਆਹ ਦੇਖ ਲਓ ਲੁਧਿਆਣਾ ਜੀ। ਲੁਧਿਆਣੇ ਦਾ ਦੇਖੋ ਕਿਹੜੇ ਕਿਹੜੇ ਲੱਗਦੇ ਨੇ। 1 ਨੰਬਰ SBS ਨਗਰ, 2 ਦੇ ਜਲੰਧਰ, 3 ਮੋਗਾ, 4 ਬਰਨਾਲਾ, 5 ਮਲੇਰਕੋਟਲਾ, 6 ਫਤਿਹਗੜ੍ਹ ਸਾਹਿਬ, 7 ਰੂਪਨਗਰ। 7 ਲੱਗਦੇ ਨੇ ਜੀ।
ਹਾਂਜੀ, ਤੁਸੀਂ ਦੱਸਿਓ ਕਿ ਪਟਿਆਲਾ ਇਸ ਨਾਲ ਲੱਗਦਾ ਕਿ ਨਹੀਂ ਲੱਗਦਾ? ਵੈਸੇ ਲੱਗ ਨਹੀਂ ਰਿਹਾ ਪਟਿਆਲਾ, ਹਾਲੇ ਇੱਥੇ ਖਤਮ ਹੋ ਰਿਹਾ। ਹਾਂਜੀ, ਨੈਕਸਟ ਕੁਐਸਚਨ, ਲਾਲਾ ਲਾਜਪਤ ਰਾਏ ਜੀ ਦਾ ਜਨਮ ਕਿੱਥੇ ਹੋਇਆ ਸੀ? ਹਾਂਜੀ, ਕਿੱਥੇ ਹੋਇਆ ਲਾਲਾ ਲਾਜਪਤ ਰਾਏ ਜੀ ਦਾ ਜਨਮ? ਬੀ ਆਪਸ਼ਨ, ਢੁੱਡੀਕੇ। ਢੁੱਡੀਕੇ ਕਿੱਥੇ ਪੈਂਦਾ ਪਿੰਡ ਜੀ? ਇਹ ਮੋਗਾ ਜ਼ਿਲ੍ਹਾ ਵਿੱਚ ਪੈਂਦਾ। ਸੰਬੰਧ ਕੀ ਹੈ ਇਸ ਢੁੱਡੀਕੇ ਪਿੰਡ ਨਾਲ? ਇਹ ਉਹਨਾਂ ਦਾ ਨਾਨਕੇ ਪਿੰਡ ਸੀ। ਵੈਸੇ ਉਹਨਾਂ ਦੀ ਰਿਹਾਇਸ਼ ਕਿੱਥੇ ਦੀ ਲਾਲਾ ਲਾਜਪਤ ਰਾਏ ਜੀ? ਉਹ ਜਗਰਾਉਂ, ਲੁਧਿਆਣਾ ਦੇ ਰਹਿਣ ਵਾਲੇ ਸਨ, ਜਗਰਾਉਂ ਦੇ ਰਹਿਣ ਵਾਲੇ ਸਨ। ਜਨਮ ਹੁੰਦਾ ਢੁੱਡੀਕੇ ਪਿੰਡ 'ਚ, ਜੋ ਜਗਰਾਉਂ ਦੇ ਨੇੜੇ ਹੀ ਹੈ, ਮੋਗਾ ਤੇ ਜਗਰਾਉਂ ਤੇ ਪੈਂਦਾ ਰੋਡ ਤੇ ਇਹ ਢੁੱਡੀਕੇ ਪਿੰਡ। ਤੇ ਉਪਾਧੀ ਕੀ ਮਿਲੀ ਹੈ ਲਾਲਾ ਲਾਜਪਤ ਰਾਏ ਜੀ ਨੂੰ? ਪੰਜਾਬ ਕੇਸਰੀ। ਪੰਜਾਬ ਕੇਸਰੀ ਉਪਾਧੀ ਵੀ ਕਹਿੰਦੇ ਨੇ, ਲਾਇਨ ਆਫ ਪੰਜਾਬ ਵੀ ਬੋਲਦੇ ਹਨ। ਨੈਕਸਟ, ਪੰਜਾਬ ਵਿੱਚ ਰਾਖੀ ਪ੍ਰਣਾਲੀ ਕਿਸ ਨੇ ਸ਼ੁਰੂ ਕੀਤੀ? ਹਾਂਜੀ, ਰਾਖੀ ਪ੍ਰਣਾਲੀ ਮੀਨਿੰਗ ਜਦੋਂ ਹਮਲਾਵਰ ਹਮਲਾ ਕਰਦੇ ਸਨ, ਅਫਗਾਨ, ਮੁਗਲ, ਤਾਂ ਸਿੰਘ ਉਹਨਾਂ ਦੀ ਰਾਖੀ ਕਰਦੇ ਸਨ ਲੋਕਾਂ ਦੀ। ਤਾਂ ਕਿਸ ਨੇ ਕੀਤੀ ਸੀ ਇਹ? ਦਲ ਖਾਲਸਾ ਨੇ। 18ਵੀਂ ਸਦੀ ਵਿੱਚ, ਜਦੋਂ 18ਵੀਂ ਸਦੀ ਚੱਲ ਰਹੀ ਸੀ, ਉਸ ਸਮੇਂ ਪੰਜਾਬ ਦੀ ਮਿਸਲਾਂ ਸਨ, ਤਾਂ ਮਿਸਲਾਂ ਦੇ ਵਿੱਚ ਦਲ ਖਾਲਸਾ ਨੇ ਰਾਖੀ ਪ੍ਰਣਾਲੀ ਸਟਾਰਟ ਕੀਤੀ। ਕੀ ਕਰਦੇ ਸਨ? ਟੈਕਸ ਕਿਵੇਂ ਲੈਂਦੇ ਸਨ ਉਹ? ਉਹ ਉਪਜ ਦਾ, ਜਿੰਨੀ ਉਪਜ ਪੈਦਾ ਹੁੰਦੀ ਸੀ, ਉਹਦਾ 1/5ਵਾਂ ਹਿੱਸਾ ਸੁਰੱਖਿਆ ਬਦਲੇ ਲਿਆ ਜਾਂਦਾ ਸੀ। ਵੀ ਲੋਕਾਂ ਨੂੰ ਕਹਿੰਦੇ ਤੁਹਾਡੀ ਸੁਰੱਖਿਆ ਦੇਵਾਂਗੇ, ਸਾਨੂੰ ਆਪਣੀ ਉਪਜ ਦਾ 1/5ਵਾਂ ਹਿੱਸਾ ਦਿਓ। ਸੁਰੱਖਿਆ ਕਿਸ ਤੋਂ ਦਿੰਦੇ ਸਨ ਉਹ ਦਲ ਖਾਲਸਾ? ਮੁਗਲ ਅਤੇ ਅਫਗਾਨ ਹਮਲਿਆਂ ਤੋਂ ਬਚਾਅ ਲਈ। 37ਵਾਂ, ਗਿਆਨਪੀਠ ਪੁਰਸਕਾਰ ਪ੍ਰਾਪਤ ਕਰਨ ਵਾਲੇ ਪਹਿਲੇ ਪੰਜਾਬੀ ਲੇਖਕ ਕੌਣ ਸਨ? ਹਾਂਜੀ, ਗਿਆਨਪੀਠ ਪੁਰਸਕਾਰ ਕਿਸ ਨੇ, ਪਹਿਲੇ ਲੇਖਕ ਕੌਣ ਸਨ ਜਿਸ ਨੂੰ ਪ੍ਰਾਪਤ ਹੋਇਆ? Correct answer B option, Amrita Pritam. ਕਦੋਂ ਹੁੰਦਾ ਜੀ? 1981 ਚ। ਕਿਸ ਰਚਨਾ ਲਈ? ਕਾਗਜ਼ ਤੇ ਕੈਨਵਸ। ਦੂਜੇ ਵਿਜੇਤਾ ਕੌਣ ਨੇ ਗਿਆਨਪੀਠ ਪੁਰਸਕਾਰ ਦੇ? ਗੁਰਦਿਆਲ ਸਿੰਘ। ਕਦੋਂ? 1999 ਨੂੰ। ਵੰਝਲੀ ਕੀ ਹੈ? ਵੰਝਲੀ ਹੈ ਜੀ ਇੱਕ ਲੋਕ ਸਾਜ਼। ਦਿੱਖ ਕੇ ਨੇ ਇੱਕ ਬੰਸਰੀ ਵਰਗਾ ਸਾਜ਼ ਹੈ। ਸੰਬੰਧ ਕਿਸ ਨਾਲ ਹੈ ਵੰਝਲੀ ਦਾ? ਹੀਰ ਰਾਂਝਾ ਦੀ ਪ੍ਰੇਮ ਕਹਾਣੀ ਨਾਲ ਜੁੜਿਆ ਹੈ। ਵਰਤੋਂ ਕਦੋਂ ਕਰਦੇ ਲੋਕ? ਲੋਕ ਗੀਤ ਅਤੇ ਪਸ਼ੂ ਚਾਰਨ ਸਮੇਂ ਇਸ ਦੀ ਵਰਤੋਂ ਕੀਤੀ ਜਾਂਦੀ ਸੀ। ਨੈਕਸਟ, ਮਾਲਵਾ ਖੇਤਰ ਦਾ ਦਿਲ ਕਿਸ ਨੂੰ ਕਹਿੰਦਾ? ਹਾਂਜੀ, ਮਾਲਵੇ ਦਾ ਦਿਲ ਕਿਸ ਨੂੰ ਕਹਿੰਦਾ? ਹਾਂਜੀ, ਬਠਿੰਡੇ ਨੂੰ। ਬੀ ਆਪਸ਼ਨ, ਬਠਿੰਡਾ। ਕਿ ਕਿੱਦਾਂ ਨਾਮ ਪਿਆ ਇਹ ਬਠਿੰਡੇ ਦਾ? ਬਾਬਾ ਰਤਨ ਹਾਜੀ ਦੇ ਨਾਮ ਨਾਲ ਜੁੜਿਆ ਹੈ। ਬਠਿੰਡੇ ਨੂੰ ਝੀਲਾਂ, ਸਿਟੀ ਆਫ ਲੇਕਸ ਵੀ ਕਹਿੰਦਾ ਹੈ। ਇੱਥੇ ਮਸ਼ਹੂਰ ਕਿੱਥੇ ਕੀ ਹੈ ਜੀ ਬਠਿੰਡੇ 'ਚ? ਥਰਮਲ ਪਲਾਂਟ ਅਤੇ ਰਿਫਾਈਨਰੀ ਕਾਰਨ ਮਸ਼ਹੂਰ ਹੈ, ਜਦਕਿ ਥਰਮਲ ਪਲਾਂਟ ਹੁਣ ਬੰਦ ਕਰ ਦਿੱਤਾ ਗਿਆ, ਤਾਂ ਰਿਫਾਈਨਰੀ ਕਾਰਨ ਹੀ ਜ਼ਿਆਦਾ ਮਸ਼ਹੂਰ ਹੈ ਬਠਿੰਡਾ। ਮਸੰਦ ਪ੍ਰਥਾ ਦੀ ਸ਼ੁਰੂਆਤ, ਮਸੰਦ ਪ੍ਰਥਾ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਹਾਂਜੀ, ਕਿਸ ਗੁਰੂ ਸਾਹਿਬ ਨੇ ਕੀਤੀ ਮਸੰਦ ਪ੍ਰਥਾ ਦੀ ਸ਼ੁਰੂਆਤ? ਹਾਂਜੀ, ਗੁਰੂ ਰਾਮਦਾਸ ਜੀ ਨੇ।
ਉਦੇਸ਼ ਕੀ ਸੀ ਮਸੰਦ ਪ੍ਰਥਾ ਨੂੰ ਸਟਾਰਟ ਕਰਨ ਦਾ? ਸਰੋਵਰ ਅਤੇ ਲੰਗਰ ਲਈ ਮਾਇਆ ਇਕੱਠੀ ਕਰਨਾ। ਅਰਥ ਕੀ ਹੈ ਮਸੰਦ ਦਾ? ਮਸੰਦ ਸ਼ਬਦ ਫਾਰਸੀ ਦੇ ਮਸਨੰਦ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਹੁੰਦਾ ਹੈ ਉੱਚਾ ਸਥਾਨ, ਸਭ ਤੋਂ ਉੱਚੇ ਸਥਾਨ ਵਾਲਾ ਵਿਅਕਤੀ। ਖਾਤਮਾ ਕਿਸ ਨੇ ਕੀਤਾ ਸੀ ਮਸੰਦ ਪ੍ਰਥਾ ਦਾ? ਗੁਰੂ ਗੋਬਿੰਦ ਸਿੰਘ ਜੀ ਨੇ, ਕਿਉਂਕਿ ਉਸ ਸਮੇਂ ਤੱਕ ਭ੍ਰਿਸ਼ਟਾਚਾਰ ਕਾਰਨ ਬਹੁਤ ਵੱਧ ਗਿਆ ਸੀਗਾ, ਤਾਂ ਇਸ ਨੂੰ ਬੰਦ ਕਰ ਦਿੱਤਾ ਗਿਆ। ਹਾਂਜੀ, ਨੈਕਸਟ ਵੀਡੀਓ ਤੁਹਾਨੂੰ ਆਪਾਂ ਅੱਗੇ ਕੁਐਸਚਨ ਕਰਾਵਾਂਗੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।